ਧੰਨਵਾਦ ਕਰਦਾ ਸਾਰੇ ਸਾਥੀ ਕਰਮਚਾਰੀਆਂ ਦਾ ਕਿ ਤੁਸੀਂ ਆਪਣੀ ਇੱਥੇ ਹਾਜ਼ਰੀ ਭਰੀ। ਜੁਆਇੰਟ ਐਕਸ਼ਨ ਕਮੇਟੀ ਦੇ ਅਹੁਦੇਦਾਰ ਸਾਰਿਆਂ ਨੇ ਜਿਹੜਾ ਇਹ ਪ੍ਰੋਗਰਾਮ ਲਿਖਿਆ, ਹਫ਼ਤਾ ਹੋ ਗਿਆ ਸਾਨੂੰ ਇਸ ਸਿਲਸਿਲੇ ਦੇ ਵਿੱਚ ਲੱਗਿਆ ਨੂੰ। ਵੀਰਵਾਰ ਵੀ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਮਿਲੇ, ਸ਼ੁੱਕਰਵਾਰ ਵੀ ਅਸੀਂ ਉਹਨਾਂ ਨੂੰ ਮਿਲੇ। ਉਹਨਾਂ ਨੂੰ ਡੀਏ ਬਾਰੇ, ਪੁਰਾਣੀ ਪੈਨਸ਼ਨ ਦੀ ਬਹਾਲੀ ਬਾਰੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਬਾਰੇ ਮੰਗ ਆ ਜਿਹੜੀ ਅਸੀਂ ਰੱਖੀ ਆ। ਸੋ ਚੀਫ ਸੈਕਟਰੀ ਸਾਹਿਬ ਮਿਲੇ, ਪਰ ਅਜੇ ਸਾਲ ਤੱਕ ਜਿਹੜੀ ਆ ਡੀਏ ਦੀ ਕੋਈ ਚਿੱਠੀ ਆ ਜਿਹੜੀ ਜਾਰੀ ਨਹੀਂ ਕੀਤੀ। ਕਰਮਚਾਰੀ ਸਾਥੀਓ, ਸਮੇਂ ਦੀ ਲੋੜ ਆ, ਸਮਾਂ ਜਿਹੜਾ ਬੜਾ ਬਲਵਾਨ ਹੁੰਦਾ। ਸਰਕਾਰ ਆ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ। ਮੁਲਾਜ਼ਮਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ ਨੇ, ਕੋਈ ਮੀਟਿੰਗ ਵਾਸਤੇ ਸਮਾਂ ਨਹੀਂ ਦੇ ਰਹੀ। ਅਸੀਂ ਆਪਣਾ ਜਿਹੜਾ ਸੰਘਰਸ਼ ਵਿੱਢਦੇ ਰਹੇ ਆ, ਮੀਟਿੰਗਾਂ ਕਰਦੇ ਰਹੇ ਆ, ਇਹ ਸਾਰਾ ਕੁਝ ਤੁਹਾਡੇ ਵਾਸਤੇ ਕਰਦੇ ਆ। ਸੋ ਤੁਹਾਡੇ ਤੋਂ ਵੀ ਆਸ ਕਰਦੇ ਆ ਕਿ ਤੁਸੀਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ ਤੇ ਐਸੇ ਤਰ੍ਹਾਂ ਹੀ ਸਾਥ ਦਿਓ। ਦੀਵਾਲੀ ਨੇੜੇ ਆ ਰਹੀ ਆ, ਖਰਚੇ ਦਿਨੋਂ ਦਿਨ ਵੱਧ ਰਹੇ ਨੇ। ਸਰਕਾਰ ਦੇ ਜਿਹੜੇ ਕੰਮ ਨੇ, ਰਾਤ ਨੂੰ ਅਸੀਂ ਬਾਰਾਂ ਬਾਰਾਂ ਵਜੇ ਤੱਕ ਕਰਦੇ ਆ। ਸਾਡੇ ਭਾਈ, ਸਾਡੀਆਂ ਭੈਣਾਂ ਬਾਰਾਂ ਵਜੇ ਤੱਕ ਰਾਤ ਨੂੰ ਇਨਫੋਰਮੇਸ਼ਨ ਦਿੰਦੇ ਆ, ਰਿਪੋਰਟ ਮਿਲਦਾ ਜਾਂ ਪ੍ਰੋਸੀਜਰ ਇਹ ਆ, ਜਾਂ ਕੱਲ ਕੋਰਟ 'ਚ ਇੰਨੇ ਵਜੇ ਕੇਸ ਲੱਗਿਆ, ਇੰਨੇ ਸੀਰੀਅਲ ਨੰਬਰ ਤੇ ਲੱਗਿਆ ਵਾ, ਇੰਨੇ ਜਿਹੜੇ ਦਾ ਬਰੀਫ ਇਹ ਹੈਗਾ। ਸੋ ਹਰ ਟਾਈਮ ਜਿਹੜੇ ਮੁਲਾਜ਼ਮ ਆ ਚੌਵੀ ਘੰਟੇ ਸਰਕਾਰ ਦੇ ਨਾਲ ਜੁੜੇ ਹੋਏ ਨੇ। ਸਰਕਾਰ ਨੂੰ ਇਹੀ ਅਪੀਲ ਕਰਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਨੂੰ, ਕਿ ਜਲਦੀ ਤੋਂ ਜਲਦੀ ਜਿਹੜਾ ਸਾਡਾ ਡੀਏ ਸੋਲਾਂ ਪਰਸੈਂਟ ਰਿਲੀਜ਼ ਕੀਤਾ ਜਾਵੇ। ਅੱਜ ਸਮਾਂ ਦੋ ਸਾਲ ਹੋ ਗਏ ਨੋਟੀਫਿਕੇਸ਼ਨ ਜਾਰੀ ਕੀਤੇ ਨੂੰ ਪੁਰਾਣੀ ਪੈਨਸ਼ਨ ਦੀ ਨੂੰ, ਅਜੇ ਤੱਕ ਕਿਸੇ ਵੀ ਸਾਥੀ ਨੂੰ ਜਿਹੜੀ ਪੁਰਾਣੀ ਪੈਨਸ਼ਨ ਦਾ ਕੋਈ ਲਾਭ ਨਹੀਂ ਮਿਲਿਆ। ਸਾਡੀਆਂ ਭੈਣਾਂ ਕੋਲ, ਸਾਡੇ ਭਰਾਵਾਂ ਕੋਲ ਇੱਕ ਇੱਕ ਦੀ ਥਾਂ ਤੇ ਦੋ ਦੋ ਤਿੰਨ ਤਿੰਨ ਸੀਟਾਂ ਦਾ ਚਾਰਜ ਨੇ। ਕਿਸੇ ਨੂੰ ਚਾਰਜ ਸ਼ੀਟ ਕੀਤੀ ਜਾ ਰਹੀ ਆ, ਕਿਸੇ ਨੂੰ ਸੌ ਤਰ੍ਹਾਂ ਨੋਟਿਸ ਜਾਰੀ ਕੀਤਾ ਜਾ ਰਿਹਾ, ਕਿਸੇ ਨੂੰ ਕਹਿ ਦਿੰਦੇ ਡਿਸਮਿਸ ਕਰ ਦਿਆਂਗੇ। ਇਹ ਜਿਹੜੇ ਸਰਕਾਰ ਦੇ ਰਵੱਈਏ ਨੇ, ਇਹ ਅਸੀਂ ਸਹਿਣ ਨਹੀਂ ਕਰਾਂਗੇ। ਸੋ ਮੈਂ ਇਸ ਮੰਚ ਤੋਂ ਇਹੀ ਬੇਨਤੀ ਕਰਦਾ ਕਿ ਆਪਾਂ ਇਕੱਠੇ ਰਹੀਏ, ਲਾਮਬੰਦ ਕਰੀਏ, ਸਰਕਾਰ ਦੇ ਹੱਕ 'ਚ ਸਿਰ 'ਚ ਗੋਡਾ ਦੇ ਕੇ ਜਿਹੜਾ ਆਪਣੇ ਹੱਕ ਜਮਾਈਏ ਤੇ ਆਪਣੀ ਜਿਹੜੀਆਂ ਮੰਗਾਂ ਮਨਾਈਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਸੋ ਕਰਮਚਾਰੀਓ, ਇੰਨਾ ਸ- ਸਮਾਂ ਲੈਂਦਾ ਹੋਇਆ ਮੈਂ ਆਪਣਾ ਸਥਾਨ ਲੈਣਾ। ਇੰਨਾ ਕਹਿੰਦਾ ਹੋਇਆ ਸਾਰਿਆਂ ਤੋਂ ਮਾਫੀ ਮੰਗਦਾ ਕਿ ਆਪਾਂ ਸਾਰਿਆਂ ਨੇ ਜਿਹੜਾ ਅਗਲਾ ਪ੍ਰੋਗਰਾਮ ਆ, ਤੁਹਾਨੂੰ ਜਲਦੀ ਜੁਆਇੰਟ ਐਕਸ਼ਨ ਕਮੇਟੀ ਦੇ ਜਿਹੜੇ ਮੈਂਬਰ ਆ ਦੱਸਣਗੇ। ਅਗਲੇ ਸਾਥ ਵਾਸਤੇ ਵੀ ਆਪਣੇ ਸਾਰਿਆਂ ਨੇ ਸਾਥ ਦੇਣਾ। ਇੱਕ ਬੇਨਤੀ ਹੋਰ ਕਰਦਾ, ਬਹੁਤ ਸਾਰੇ ਕਰਮਚਾਰੀ ਸਾਥੀਆਂ ਦੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਆ ਪੇਮੈਂਟ ਆ ਗਈ ਆ, ਕੁਝ ਇੱਕ ਬ੍ਰਾਂਚਾਂ ਦੀ ਰਹਿੰਦੀ ਆ। ਸੋ ਬੇਨਤੀ ਕਰਦਾ ਉਹ ਵੀ ਜਲਦੀ ਤੋਂ ਜਲਦੀ ਭਿਜਵਾਈ ਜਾਵੇ, ਤਾਂ ਜੋ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਉਲੀਕ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।